ਭੈਰੋ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ।
ਹੇ ਭਾਈ, ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ ਹੈ, ਉਹਨਾਂ ਨੇ ਅੰਮ੍ਰਿਤ ਮਰਨ ਤੋਂ ਰਹਿਤ ਬ੍ਰਹਮਾਨੰਦ ਰੂਪੀ ਫਲ ਪਾਇਆ ਹੈ।
ਹਉਮੈ ਤ੍ਰਿਸ਼ਨ ਬੁਝਾਈ।
ਉਹਨਾਂ ਦੀ ਦੇਹ ਦੀ ਹੰਗਤਾ ਮਹਾਰਾਜ ਮੇਟ ਦਿੱਤੀ ਹੈ, ਰਸਾਂ ਕਸਾਂ ਦੀ ਤ੍ਰਿਸ਼ਨਾ ਵੀ ਉਹਨਾਂ ਦੀ ਬੁਝਾਤੀ, ਅੱਗ ਜਿਹੜੀ ਸੀ ਅੰਮ੍ਰਿਤ ਨਾਮ ਜਲ ਪਾ ਕੇ।
ਹਰ ਕਾ ਨਾਮ ਹਿਰਦੈ ਮਨ ਬਸਿਆ।
ਜਿਨ੍ਹਾਂ ਦੇ ਹਿਰਦੇ ਸਥਾਨ 'ਚ ਜੋ ਮਨ ਰਹਿੰਦਾ ਹੈ, ਜਿਨ੍ਹਾਂ ਨੇ ਸਰਵਣ ਕੀਤਾ, ਮਨ 'ਚ ਵਸ ਗਿਆ ਹਰੀ ਦਾ ਨਾਮ ਹਿਰਦੇ 'ਚ,
ਮਨਸਾ ਮਨਹਿ ਸਮਾਈ।
ਉਹਨਾਂ ਨੇ ਮਨਸਾ ਵਾਸ਼ਨਾ ਨੂੰ ਮਨ ਵਿੱਚੋਂ ਹੀ ਸਾਰੀਆਂ ਲੈ ਕਰਤੀਆਂ, ਮੇਟ ਦਿੱਤੀਆਂ ਹਨ।
ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ ਵਾਹਿਗੁਰੂ, ਬੇਨਤੀਆਂ ਕਰਦੇ, ਕਿਰਪਾ ਦ੍ਰਿਸ਼ਟੀ ਕਰੋ ਆਪ।
ਅਨਦਿਨ ਹਰ ਗੁਣ ਦੀਨ ਜਨ ਮੰਗੈ।
ਹੇ ਮਹਾਰਾਜ, ਮੈਂ ਦੀਨ ਗਰੀਬ ਤੇਰਾ ਜਨ ਸੇਵਕ, ਰਾਤ ਦਿਨੇ ਆਪਦੇ ਗੁਣਾਂ ਨੂੰ ਦੀ ਪ੍ਰਾਪਤੀ ਮੰਗਦਾ ਹਾਂ।
ਗੁਰ ਕੈ ਸ਼ਬਦ ਉਧਾਰੇ।
ਗੁਰਾਂ ਦੇ ਸ਼ਬਦ ਦੁਆਰਾ ਸਾਡਾ ਉਧਾਰ ਕਰ, ਜਿਵੇਂ ਪਿਛਲੇ ਸਾਰੇ ਜੀਆਂ ਜੰਤਾਂ ਦਾ ਉਧਾਰ ਕੀਤਾ ਹੈ।
ਰਹਾਉ। ਸੰਤ ਜਨਾ ਕਉ ਜਮ ਜੋਹਿ ਨ ਸਕੈ।
ਸਾਧ ਸੰਗਤ ਜੀ, ਸੰਤ ਭਗਤ ਜਿਹੜੇ ਮਹਾਰਾਜ ਦੇ ਪਿਆਰੇ ਹੈ, ਉਹਨਾਂ ਨੂੰ ਜਮ ਨਹੀਂ ਤਾੜ ਸਕਦਾ ਹੈ।
ਰਤੀ ਅੰਚ ਦੂਖ ਨ ਲਾਈ।
ਉਹਨਾਂ ਨੂੰ ਰੱਤੀ ਜਿੰਨਾ ਵੀ ਸਾਧ ਸੰਗਤ ਜੀ ਅੰਚ ਸੇਕ ਦੁੱਖ ਦਾ ਨਹੀਂ ਲਾ ਸਕਦਾ ਕਿਸੇ ਪ੍ਰਕਾਰ ਨਰਕ ਆਦਿਕਾਂ ਦਾ।
ਆਪ ਤਰਹਿ ਸਗਲੇ ਕੁਲ ਤਾਰਹਿ।
ਉਹ ਤਾਂ ਆਪ ਹੀ ਮੁਕਤ ਹੋ ਜਾਂਦੇ ਹੈ, ਸਾਰੀਆਂ ਕੁਲਾਂ ਨੂੰ ਵੀ ਤਾਰ ਲੈਂਦੇ ਹਨ, ਜੋ ਮਹਾਰਾਜ ਆਪ ਦੀ ਸ਼ਰਨ ਪਏ ਹਨ।
ਜੋ ਤੇਰੀ ਸਰਨਾਈ। ਭਗਤਾਂ ਕੀ ਪੈਜ ਰਖੈ ਤੂੰ ਆਪੇ।
ਹੇ ਮਹਾਰਾਜ, ਆਪਦੇ ਸੰਤਾਂ ਭਗਤਾਂ ਦੀ ਪੈਜ ਆਪ ਹੀ ਰੱਖਦੇ ਹੋ ਤੁਸੀਂ, ਇਹ ਆਪ ਦੀ ਵਡਿਆਈ ਹੈ ਸੱਚੇ ਪਾਤਸ਼ਾਹ ਜੀ।
ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟੈ।
ਭਗਤਾਂ ਦੇ ਆਪਦੇ ਪਿਆਰੇ ਜਨਮਾਂ ਜਨਮਾਂ ਦੇ ਜਿਹੜੇ ਚਾਰ ਪ੍ਰਕਾਰ ਦੇ ਪਾਪ ਆ, ਦੁੱਖ ਆ, ਸਭ ਮੇਟ ਦਿੰਦੇ ਹੋ।
ਦੁਬਿਧਾ ਰਤੀ ਨ ਰਾਈ।
ਦੁਬਿਧਾ ਪੁਣਾ ਦੁਆਇਤ ਰਤੀ ਜਿੰਨੀ ਵੀ ਨਹੀਂ ਰਹਿੰਦੀ ਉਹਨਾਂ ਦੇ ਕਿਸੇ ਪ੍ਰਕਾਰ ਦੀ, ਰਾਈ ਦੇ ਦਾਣੇ ਜਿੰਨੀ ਵੀ ਨਹੀਂ ਰਹਿੰਦੀ ਹੈ, ਦੁਆਇਤ 'ਚ ਬਿਰਤੀ ਰੰਗੀ ਨਹੀਂ ਰਹਿੰਦੀ ਉਹਨਾਂ ਦੀ।
ਹਮ ਮੂੜ ਮੁਗਧ ਕਿਛ ਬੂਝੈ ਨਾਹੀ।
ਅਸੀਂ ਮਹਾਰਾਜ ਮੂੜ ਸ਼ਾਸਤਰ ਗਿਆਤ ਵੱਲੋਂ ਮੂਰਖ ਹਾਂ, ਪਰਮਾਰਥ ਵੱਲੋਂ ਮੁਗਧ ਹਾਂ।
ਤੂੰ ਆਪੇ ਦੇ।
ਕੀ ਕਰਨਾ,
ਹਮ ਮੂੜ ਮੁਗਧ ਕਿਛ ਬੂਝੈ ਨਾਹੀ।
ਕੋਈ ਗੁਰਾਂ ਦੇ ਪਾਸੋਂ ਬੂਝੇ ਪੁੱਛਦੇ ਨਹੀਂ, ਸਮਝਦੇ ਨਹੀਂ ਹਾਂ ਅਸੀਂ।
ਤੂੰ ਆਪੇ ਦੇਹ ਬੁਝਾਈ।
ਆਪ ਹੀ ਮਹਾਰਾਜ ਗੁਰਾਂ ਦੁਆਰਾ ਆਪ ਬੁਝਾਈ ਸਿੱਖਿਆ ਦਿੰਦਾ ਤੋਂ ਸਮਝਦੇ ਹਨ।
ਜੋ ਤੁਧ ਭਾਵੈ ਸੋਈ ਕਰਸੀ,
ਹੇ ਮਹਾਰਾਜ, ਜੋ ਆਪ ਨੂੰ ਭਾਉਂਦਾ ਪਿੱਛੇ ਕਰਦਾ ਸੀ, ਹੁਣ ਕਰਦਾ, ਅੱਗੇ ਨੂੰ ਕਰਸੀ ਕਰੇਗਾ।
ਅਵਰ ਨਾ ਕਰਨਾ ਜਾਈ।
ਹੋਰ ਕਿਸੇ ਦੇ ਪਾਸੋਂ ਕੁਝ ਕੀਤਾ ਨਹੀਂ ਜਾਂਦਾ, ਸਾਰੇ ਪਤੰਤਰ ਹੋਣੇ ਕਰਕੇ।
ਜਗਤ ਉਪਾਏ ਤੋ ਧੰਦੈ ਲਾਇਆ,
ਆਪ ਹੀ ਮਹਾਰਾਜ ਜਗਤ ਨੂੰ ਪੈਦਾ ਕੀਤਾ ਹੈ, ਆਪ ਹੀ ਵੱਖੋ ਵੱਖਰੀ ਜਿਹੀ ਕਿਸੇ ਦੀ ਪ੍ਰਵਿਰਤੀ ਸੀ ਉਹਨਾਂ ਧੰਦਿਆਂ 'ਚ ਲਾ ਦਿੱਤਾ ਹੈ।
ਭੂੰਡੀ ਕਾਰ ਕਮਾਈ।
ਅਤੇ ਜਿਨ੍ਹਾਂ ਜੀਆਂ ਨੇ ਭੈੜੀ ਕਾਰ ਕਮਾਉਣਾ ਕੀਤੀ ਹੈ, ਉਹ ਭੈੜੇ ਵੱਜ ਗਏ ਹਨ ਦੁਨੀਆ ਦੇ ਅੰਦਰ।
ਜਨਮ ਪਦਾਰਥ ਜੂਐ ਹਾਰਿਆ,
ਜਿਨ੍ਹਾਂ ਮਨਮੁਖਾਂ ਨੇ ਐਸੀ ਭੈੜੀ ਬਕਾਰਾਂ ਵਾਲੀ ਕਾਰ ਕਮਾਈ ਹੈ, ਉਹਨਾਂ ਨੂੰ ਜਨਮ ਰੂਪੀ ਪਦਾਰਥ ਨੂੰ ਵਿਸ਼ਿਆਂ ਰੂਪੀ ਜੂਏ 'ਚ ਹਾਰ ਗਏ ਹੈ।
ਸ਼ਬਦ ਸੁਰਤ ਨਾ ਪਾਈ।
ਉਹਨਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਵੀ ਜਿਹੜਾ ਚਿੱਤ ਲਾਉਣਾ ਸੀ, ਸੁਰਤ ਸ੍ਰੇਸ਼ਟ ਪ੍ਰੀਤੀ ਦੇ ਨਾਲ ਗਿਆਤ ਹੀ ਨਹੀਂ ਪਾਉਣਾ ਕੀਤੀ।
ਮਨਮੁਖ ਮਰੈ ਤਿਨ ਕਛੂ ਨਾ ਸੂਝੈ,
ਜਿਹੜੇ ਮਨਮੁਖ ਲੋਕ ਆ ਮੌਤ ਕਰਕੇ ਮਰ ਜਾਂਦੇ ਹਨ, ਉਹਨਾਂ ਨੂੰ ਕੁਛ ਪਰਮਾਰਥ ਦੀ ਸੂਝ ਨਹੀਂ ਆਉਂਦੀ ਲੋਕ ਪਰਲੋਕ ਦੀ।
ਦੁਰਮਤ ਅਗਿਆਨ ਅੰਧਾਰਾ।
ਖੋਟੀ ਮੱਤ ਕਰਕੇ, ਅਗਿਆਨ ਦਾ ਹਨੇਰਾ ਕਰਕੇ ਖੋਟੀ ਮੱਤ ਅੰਦਰ ਵਿਆਪੀ ਹੋਈ ਹੈ।
ਭਵਜਲ ਪਾਰ ਨ ਪਵਹਿ ਕਬਹੀ ਪਾਵਹਿ ਕਬਹੀ,
ਸੰਸਾਰ ਸਮੁੰਦਰ ਤੋਂ ਆਪਣੇ ਆਪ ਨੂੰ ਪਾਰ ਨਹੀਂ ਕਦੇ ਪਾਉਂਦੇ, ਵਿੱਚੇ ਹੀ ਗੋਤੇ ਖਾਂਦੇ ਹਨ।
ਡੂਬ ਮੋਏ ਬਿਨ ਗੁਰ ਸਿਰ ਭਾਰਾ।
ਬਿਨਾਂ ਗੁਰੂ ਸਾਹਿਬ ਦੇ ਉਪਦੇਸ਼ ਤੋਂ ਸਿਰ ਦੇ ਉੱਤੇ ਪਾਪਾਂ ਦਾ ਭਾਰ ਕਰਕੇ ਡੁੱਬ ਕੇ ਮਰ ਗਏ ਹਨ। ਸਿਰ ਭਾਰ ਮਾਤਾ ਦੇ ਗਰਭ ਵਿੱਚ ਉਲਟੇ ਲਮਕਦੇ ਹਨ।
ਸਾਚੈ ਸ਼ਬਦ ਰਤੇ ਜਨ ਸਾਚੇ,
ਜਿਹੜੇ ਸੱਚੇ ਗੁਰਾਂ ਦੇ ਸ਼ਬਦ 'ਚ ਰੰਗੇ ਹੋਏ ਹੈ, ਉਹ ਸਚਿਆਈ ਵਾਲੇ ਪੁਰਖ ਭਗਤ ਜਨ ਹਨ।
ਹਰ ਪ੍ਰਭ ਆਪ ਮਿਲਾਏ।
ਉਹਨਾਂ ਨੂੰ ਹਰੀ ਪ੍ਰਭੂ ਅਕਾਲ ਪੁਰਖ ਆਪ ਕਿਰਪਾ ਕਰਕੇ ਮੇਲ ਲਿਆ ਹੈ।
ਗੁਰ ਕੀ ਬਾਣੀ ਸ਼ਬਦ ਪਛਾਤੀ,
ਜਿਨ੍ਹਾਂ ਨੇ ਸਤਿਗੁਰੂ ਸਾਹਿਬ ਦੀ ਬਾਣੀ ਸ਼ਬਦ ਉਪਦੇਸ਼ ਨੂੰ, ਗੁਰਾਂ ਦੀ ਬਾਣੀ ਦੇ ਸ਼ਬਦ ਉਪਦੇਸ਼ ਨੂੰ ਪਛਾਤੀ ਪਛਾਣਿਆ ਹੈ,
ਸਾਚ ਰਹੇ ਲਿਵ ਲਾਏ।
ਉਹ ਸੱਚ ਸਰੂਪ ਵਿੱਚ ਲਿਵ ਬਿਰਤੀ ਨੂੰ ਲਾ ਰੱਖਦੇ ਹਨ ਹਰ ਵਕਤ।
ਤੂੰ ਆਪ ਨਿਰਮਲ, ਤੇਰੇ ਜਨ ਹੈ ਨਿਰਮਲ।
ਹੇ ਮਹਾਰਾਜ, ਆਪ ਮਲ ਵਰਨ ਮਲ ਵਿਖੇਪ ਆਦਿਕਾਂ ਤੋਂ ਨਿਰਮਲ ਹੈ, ਤੇਰੇ ਜਨ ਵੀ ਮਹਾਰਾਜ ਮਲ ਵਿਖੇਪ ਵਰਨ ਆਦਿਕਾਂ ਤੋਂ ਨਿਰਮਲ ਹਨ।
ਗੁਰ ਕੈ ਸ਼ਬਦ ਵਿਚਾਰੇ,
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ ਹਿਰਦੇ ਵਿੱਚ, ਜਿਹੜੇ ਵਿਚਾਰਦੇ ਹਨ ਗੁਰਾਂ ਦੇ ਸ਼ਬਦ ਨੂੰ,
ਨਾਨਕ ਤਿਨ ਕੈ ਸਦ ਬਲਿਹਾਰੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਕੁਰਬਾਨ ਜਾਈਏ।
RAM ਨਾਮ ਉਰ ਧਾਰੇ।
ਜੋ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾਉਂਦੇ ਹਨਗੇ, ਇਸ ਪ੍ਰਕਾਰ ਉਹ ਮੁਕਤ ਹਨ ਪੁਰਖ। ਅਗਲੀ ਅਸ਼ਟਪਦੀ ਨੂੰ ਦੇਰ ਲੱਗੇਗੀ, ਸਮਾਂ ਥੋੜ੍ਹੇ ਜਿਹੇ ਮਿੰਟ ਹੀ ਰਹਿੰਦੇ ਹਨ।
ਤੂੰ ਆਪ ਨਿਰਮਲ, ਤੇਰੇ ਜਨ ਹੈ ਨਿਰਮਲ। ਗੁਰ ਕੈ ਸ਼ਬਦ ਵਿਚਾਰੇ, ਨਾਨਕ ਤਿਨ ਕੈ ਸਦ ਬਲਿਹਾਰੈ।
ਨਾਨਕ ਤਿਨ ਕੈ ਸਦ ਬਲਿਹਾਰੈ।
ਰਾਮ ਨਾਮ ਉਰ ਧਾਰੇ।
ਉਰ ਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਬੜ ਰਾਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਜੀ ਪਰਮ ਪਵਿੱਤਰ ਭੈਰੋ ਰਾਗ ਚ ਅਸ਼ਟਪਦੀਆਂ ਦੁਆਰਾ ਉਪਦੇਸ਼ ਉਚਾਰਦੇ ਹਨ। ਦੂਜੇ ਘਰ ਸੁਰਤਾਰ ਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਪ੍ਰੀ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ। ਆਪ ਹੀ ਸਤਿਗੁਰੂ ਰੂਪ ਹੋ ਕੇ ਪ੍ਰਗਟ ਹੋ ਕੇ ਕਿਰਪਾ ਕਰਕੇ ਆਪ ਦੀ ਪ੍ਰਾਪਤੀ ਕਰਾਉਂਦਾ ਹੈ। ਗੁਰੂ ਮਹਾਰਾਜ ਸਾਹਿਬ ਦੇ ਪਾਸ ਅੰਮ੍ਰਿਤ ਨਾਮ ਦੀ ਮਹਿਮਾ ਬਾਬਤ ਸਿੱਖਾਂ ਨੂੰ ਬੇਨਤੀ ਕੀਤੀ ਹੈ। ਨਾਮ ਬਿਨਾਂ ਕੀ ਘਾਟਾ ਹੈ ਤੇ ਨਾਮ ਕਰਕੇ ਕੀ ਲਾਭ ਹੈ, ਸੁਣ ਕੇ ਗੁਰੂ ਮਹਾਰਾਜ ਸਾਹਿਬ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਭੈਰੋ ਮਹੱਲਾ ਪੰਜਵਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਬੜ ਰਾਜਾ।
ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਅੰਮ੍ਰਿਤ ਨਾਮ ਵਸਿਆ ਹੋਇਆ ਹੈ, ਉਹ ਦੁਨੀਆ ਦਾ ਵੱਡਾ ਬਾਦਸ਼ਾਹ ਹੈ। ਉਹਦੇ ਬਰਾਬਰ ਬਾਦਸ਼ਾਹ ਕੋਈ ਪੁੱਜ ਨਹੀਂ ਸਕਦਾ। ਕਬੀਰ ਸਾਹਿਬ ਜੀ ਨੇ ਕਿਹਾ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਜੋ ਪਰਮੇਸ਼ਰ ਦਾ ਭਗਤ ਹੈ, ਚਾਹੇ ਕੋਈ ਪੰਡਤ ਵਿਦਵਾਨ ਹੋਵੇ, ਚਾਹੇ ਕੋਈ ਸੂਰਮਾ ਹੋਵੇ, ਚਾਹੇ ਕੋਈ ਚੱਕਰਵਰਤੀ ਪਾਤਸ਼ਾਹ ਹੋਵੇ, ਮਹਾਰਾਜ ਦੇ ਭਗਤ ਦੇ ਬਰਾਬਰ ਨਹੀਂ ਕੋਈ ਹੋ ਸਕਦਾ। ਇਸ ਕਰਕੇ ਹਜ਼ੂਰ ਫਰਮਾਉਂਦੇ ਹਨ, ਜਿਸ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਹੈ, ਉਹ ਵੱਡਾ ਬਾਦਸ਼ਾਹ ਹੈ। ਉਹਦੇ ਪਾਸ ਦੇਵੀ ਸੰਪਦਾ ਦੀਆਂ ਬੜੀਆਂ ਭਾਰੀਆਂ ਫੌਜਾਂ ਹਨ। ਰਾਜਿਆਂ ਕੋਲੇ ਖਜ਼ਾਨੇ ਹੁੰਦੇ ਹਨ। ਇਹਨਾਂ ਕੋਲ 9 ਨਿਧੀਆਂ, 18 ਸਿੱਧੀਆਂ ਅਤੇ ਸ਼ੁਭ ਗੁਣਾਂ ਦਾ ਸਾਰਾ ਦੇਵੀ ਸੰਪਦਾ ਦਾ ਇਹਨਾਂ ਦੇ ਪਾਸ ਖਜ਼ਾਨਾ ਹੈ। ਸਾਧ ਸੰਗਤ ਜੀ, ਫਿਰ ਇਹਨਾਂ ਦੇ ਪਾਸ 4 ਪ੍ਰਕਾਰ ਦੀਆਂ ਫੌਜਾਂ ਹੁੰਦੀਆਂ ਹਨ। ਇਹਨਾਂ ਦੇ ਕੋਲੇ ਸਾਧ ਸੰਗਤ ਜੀ ਸਰਵਣ ਰੂਪ ਘੋੜ ਚੜ੍ਹੀਆਂ ਫੌਜਾਂ ਹਨ ਅਤੇ ਮੰਨਣ ਜਿਹੜੇ ਕਰਨ ਵਾਲੇ ਪੁਰਖ ਹੈ, ਉਹ ਰਥਾਂ ਦੀ ਸਵਾਰੀ ਕਰਨ ਵਾਲੇ ਹਨ। ਜੋ ਨਿਧਿਆਸਨ ਕਰਨ ਵਾਲੇ ਹਾਥੀਆਂ ਦੀ ਸਵਾਰ ਦੀਆਂ ਫੌਜਾਂ ਹਨ ਅਤੇ ਜਿਹੜੇ ਤੱਤੋਂ ਦਾ ਸੋਧਨ ਕਰਨ ਵਾਲੇ ਹਨ, ਉਹ ਸਾਧ ਸੰਗਤ ਜੀ ਪਾਲਕੀ ਸਵਾਰ ਫੌਜਾਂ ਹਨ। ਇਸ ਪ੍ਰਕਾਰ ਪੈਦਲ ਫੌਜਾਂ ਦੇਵੀ ਸੰਪਦਾ ਨਿਸ਼ਕਾਮੀ ਪੁਰਖ ਜਿਹੜੇ ਪੈਦਲ ਫੌਜਾਂ ਦੀ ਨਿਆਈ ਹਨ। ਇਸ ਪ੍ਰਕਾਰ ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਹੈ,
ਸੋਈ ਬੜ ਰਾਜਾ।
ਉਹ ਵੱਡੇ ਬਾਦਸ਼ਾਹ ਹਨ, ਉਹਨਾਂ ਦੀ ਤੁਲ ਕੋਈ ਬਾਦਸ਼ਾਹ ਨਹੀਂ ਹੋ ਸਕਦਾ।
ਜਿਸ ਨਾਮ
ਹਜ਼ੂਰ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਪਾਸ ਜਿਸ ਵੇਲੇ ਹਮਾਊਂ ਦਿੱਲੀ ਦਾ ਤਖਤ ਖੁਆ ਕੇ ਆਇਆ ਹੈ, ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਪਿਛਲੇ ਪਾਰ ਬੈਠੇ ਹੋਏ ਬੱਚਿਆਂ ਦੀ ਕੁਸ਼ਤੀ ਵੇਖ ਰਹੇ ਸਨ। ਇਹ ਹਮਾਊਂ ਬਾਦਸ਼ਾਹ ਆ ਕੇ ਮਹਾਰਾਜ ਦੇ ਪਾਸ ਖੜਾ ਹੋ ਗਿਆ ਵੀ ਮੇਰੇ ਵੱਲ ਝਾਕਣਗੇ ਤਾਂ ਨਮਸਕਾਰ ਕਰਾਂਗਾ। ਹਜ਼ੂਰ ਇਹਨੂੰ ਹਾਰ ਕੇ ਆਇਆ ਜਾਣ ਕਰਕੇ ਇਹਦੇ ਵੱਲ ਝਾਕੇ ਨਹੀਂ ਹਨ। ਇਸ ਦੇ ਦਿਲ 'ਚ ਗੁੱਸਾ ਆਇਆ ਕਿ ਮੈਂ ਬਾਦਸ਼ਾਹ ਹਾਂ, ਕੀ ਹੋ ਗਿਆ, ਮੇਰੀ ਬਾਦਸ਼ਾਹੀ ਖੁੱਸ ਗਈ, ਪਰ ਇਹਨਾਂ ਨੇ ਮੇਰੀ ਕੋਈ ਪਰਵਾਹ ਨਹੀਂ ਕੀਤੀ। ਮੈਂ ਪੁੱਛਣ ਆਇਆ ਸੀ ਵੀ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਬਖਸ਼ਿਸ਼ ਕੀਤੀ ਸੀ ਤੇ ਉਹ ਬਾਦਸ਼ਾਹੀ ਸਾਡੀ ਪੁਸ਼ਤ ਦਰ ਪੁਸ਼ਤ ਕਿਉਂ ਨਹੀਂ ਰਹੀ, ਮੇਰੇ ਹੁੰਦਿਆਂ ਹੀ ਕਿਉਂ ਖਤਮ ਹੋ ਗਈ ਹੈ? ਇਹ ਗੱਲ ਪੁੱਛਣ ਵਾਸਤੇ ਆਇਆ ਸੀ, ਪਰ ਹੰਕਾਰ ਨਾਲ ਤਲਵਾਰ ਦੇ ਕਬਜ਼ੇ ਤੇ ਹੱਥ ਜੋ ਰੱਖਿਆ, ਨਾਲ ਹੀ ਕਬਜ਼ੇ ਦੇ ਹੱਥ ਜੁੜ ਗਿਆ। ਖੁੱਲੇ ਨਾ ਹੱਥ ਚੋਂ ਕਿਰਪਾਨ ਖਿੱਚੀ ਨਾ ਜਾਵੇ। ਉਸ ਵੇਲੇ ਮਹਾਰਾਜ ਕਹਿੰਦੇ, ਜਿੱਥੇ ਤਲਵਾਰ ਵਾਹੁਣੀ ਸੀ ਉੱਥੋਂ ਕਾਇਰ ਹੋ ਕੇ ਆਏ, ਅੱਜ ਗੁਰੂ ਘਰ ਦੇ ਤੇ ਤਲਵਾਰ ਚੱਕਣ ਲੱਗਾ, ਹੁਣ ਕਬਜ਼ੇ ਦੇ ਨਾਲ ਹੀ ਹੱਥ ਜੁੜੇ, ਜੇ ਮਰ ਜਾਵੇਂ ਫਿਰ ਤੇਰਾ ਕੀ ਜ਼ੋਰ ਚੱਲ ਸਕਦਾ ਹੈ। ਸੁਣ ਕੇ ਗੁਰੂ ਸਾਹਿਬ ਦੇ ਚਰਨੀ ਢਹਿ ਪਿਆ। ਮਹਾਰਾਜ ਸਾਹਿਬ ਜੀ ਨੇ ਕਿਹਾ, ਚੰਗਾ ਜੇ ਤੂੰ ਤਲਵਾਰ ਤੇ ਹੱਥ ਨਾ ਰੱਖਦਾ ਫਿਰ ਤੈਨੂੰ ਹੁਣੇ ਬਾਦਸ਼ਾਹੀ ਮਿਲ ਜਾਣੀ ਸੀ। ਜਾ ਹੁਣ ਕੁਛ ਅਰਸਾ ਹੋ ਗਿਆ, ਜਾ ਕੇ ਕੁਰਾਸਾਨ ਦੇ ਵਿੱਚੋਂ ਫੌਜਾਂ ਨੂੰ ਇਕੱਠੀਆਂ ਕਰ ਤੇ ਫਿਰ ਤੈਨੂੰ ਬਾਦਸ਼ਾਹੀ ਮਿਲੇਗੀ। ਇਸ ਪ੍ਰਕਾਰ 12 ਸਾਲ ਇਹਨੂੰ ਸਾਧ ਸੰਗਤ ਜੀ ਲੱਗੇ ਸੀ ਫੌਜਾਂ ਇਕੱਠੀਆਂ ਕਰਦੇ ਨੂੰ, ਤੇ ਫਿਰ ਬਾਦਸ਼ਾਹੀ ਮਿਲ ਗਈ ਸੀ। ਸਤਿਗੁਰੂ ਦੇ ਅੱਗੇ ਜਿੱਥੇ ਨਮਸਕਾਰ ਕਰਨੀ ਸੀ ਉੱਥੇ ਤਲਵਾਰ ਦੇ ਕਬਜ਼ੇ ਤੇ ਹੱਥ ਰੱਖਣ ਤੇ ਇੰਨਾ ਸਾਧ ਸੰਗਤ ਜੀ ਨੂੰ ਹੰਕਾਰ ਦਾ ਫਲ ਭੋਗਣਾ ਪਿਆ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਬਾਦਸ਼ਾਹਾਂ ਦੀਆਂ ਵੀ ਖੁਸ਼ੀਆਂ ਬਾਦਸ਼ਾਹੀਆਂ ਦੇਣ ਵਾਲੇ ਹਨ। ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ ਉਹ ਵੱਡੇ ਰਾਜੇ ਹਨ, ਪਾਤਸ਼ਾਹ ਹਨ ਸਤਿਗੁਰੂ ਸੱਚੇ ਪਾਤਸ਼ਾਹ।
ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ ਉਹਨਾਂ ਦੇ ਸਾਰੇ ਕਾਰਜ ਪੂਰੇ ਹਨ, ਜੋ ਚਾਹਣ ਉਹ ਕਰ ਸਕਦੇ ਹਨ।
ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਹੋਰ ਕਿਸੇ ਦੇ ਪੂਰੇ ਕਾਰਜ ਨਹੀਂ ਹੋਏ। ਕਿਨੀ ਨਾ ਕੀਏ ਕਾਜ ਮਾਇਆ ਪੂਰੇ, ਕਾਮ ਕ੍ਰੋਧ ਲਗ ਸਦ ਹੀ ਝੂਰੇ। ਇੱਕ ਜਿਹੜੇ ਮਹਾਰਾਜ ਦੇ ਪਿਆਰੇ ਨਾਮ ਹੈ ਹਿਰਦੇ 'ਚ, ਉਹਨਾਂ ਦੇ ਸਾਰੇ ਕਾਰਜ ਪੂਰੇ ਹੈ, ਉਹਨਾਂ ਦਾ ਕੋਈ ਅਧੂਰਾ ਕੰਮ ਨਹੀਂ ਰਹਿੰਦਾ ਹੈ ਲੋਕ ਪਰਲੋਕ ਦਾ।
ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਜਿਸ ਉਹਨਾਂ ਦੇ ਹਿਰਦੇ 'ਚ ਮਹਾਰਾਜ ਨਾਮ ਬਖਸ਼ਿਆ ਹੈ, ਉਹਨਾਂ ਕਰੋੜਾਂ ਗੁਣਾ ਧਨ ਦੇ ਤਾਈਂ ਪ੍ਰਾਪਤ ਕਰ ਲਿਆ ਹੈ। ਉਹਨਾਂ ਦੇ ਧਨ ਦੀ ਗਿਣਤੀ ਨਹੀਂ ਪੈ ਸਕਦੀ। ਇੱਕ ਵਾਰੀ ਬੀਬੀ ਭਾਨੀ ਜੀ ਨੇ ਸਤਿਗੁਰੂ ਅਮਰਦਾਸ ਸਾਹਿਬ ਨੂੰ ਕਿਹਾ ਕਿ ਮਹਾਰਾਜ ਮੈਨੂੰ ਸ਼ਰੀਕ ਜਿਹੜੇ ਹੈ ਉਹ ਮਿਹਣੇ ਮਾਰਦੇ ਵੀ ਤੇਰੇ ਕੋਲੇ ਦੌਲਤ ਨਹੀਂ ਹੈ ਕੁਝ। ਸੁਣ ਕਰਕੇ ਮਹਾਰਾਜ ਨੇ ਕਿਹਾ, ਇੱਕ ਸਿਲਾ ਪਈ ਸੀ ਪੱਥਰ ਦੀ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਬੀਬੀ ਜੀ ਆਹ ਸੋਨੇ ਦੀ ਬਣ ਜੇ, ਇੰਨੇ ਕੁ ਨਾਲ ਤੇਰਾ ਕਾਰਜ ਸਰਜੂ ਕਿ ਨਹੀਂ। ਉਸ ਵੇਲੇ ਮਹਾਰਾਜ ਦੀ ਦ੍ਰਿਸ਼ਟੀ ਦੇ ਨਾਲ ਉਹ ਸੋਨੇ ਦੀ ਬਣ ਗਈ ਸਿਲਾ। ਵੇਖ ਕਰਕੇ ਬੀਬੀ ਬੜੇ ਪ੍ਰਸੰਨ ਹੋਏ। ਇਉਂ ਚੋਜੀ ਪਾਤਸ਼ਾਹ ਦੇ ਕੌਤਕ ਹਨ।
ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਜਿਨ੍ਹਾਂ ਦੇ ਵਿੱਚ ਨਾਮ ਹੈ, ਕਰੋੜਾਂ ਗਿਣਤੀਆਂ ਦਾ ਧਨ ਉਹਨਾਂ ਨੂੰ ਪਾ ਲਿਆ, ਜੋ ਚਾਹਣ ਕਰ ਸਕਦੇ ਹਨ।
ਨਾਮ ਬਿਨਾ ਜਨਮ ਬਿਰਥਾ ਜਾਏ।
ਇਸੇ ਪ੍ਰਕਾਰ ਭਾਈ ਗੜੀਏ ਨੇ ਮੀਆਂ ਦੌਲੇ ਨੂੰ ਸਾਰੀ ਧਰਤੀ ਗੁਜਰਾਤ ਦੀ ਥੇਹ ਦੇ ਤਾਈਂ ਸੋਨੇ ਦਾ ਬਣਾ ਕੇ ਵਿਖਾਤਾ ਸੀ। ਰੋਡ ਤੇ ਠਿਕਰੀਆਂ ਹੀਰੇ ਤੇ ਲਾਲ ਜਵਾਹਰਾਤ ਬਣਾਤੇ ਸੀ। ਮੀਆਂ ਪੈਰੀਂ ਪੈ ਗਿਆ ਸੀ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਨੂੰ ਏਡੀ ਵਡਿਆਈ ਦਿੱਤੀ ਹੈ, ਫਿਰ ਤੁਸੀਂ ਗਰੀਬੀ ਵਾਲਾ ਵੇਸ ਰੱਖਦੇ ਹੋ। ਸੋ ਇਉਂ ਮਹਾਰਾਜ ਸਾਹਿਬ ਦੇ ਪਿਆਰਿਆਂ 'ਚ ਬੇਅੰਤ ਗੁਣ ਹਨ। ਹਾਂਜੀ,
ਨਾਮ ਬਿਨਾ ਜਨਮ ਬਿਰਥਾ ਜਾਏ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਇਉਂ ਕਰੋੜਾਂ ਦੀ ਗਿਣਤੀ ਧਨ ਉਹਨਾਂ ਨੇ ਦੌਲਤ ਪਾ ਲਈ, ਉਹਨਾਂ ਦੀ ਨਜ਼ਰ ਵਿੱਚ ਹੀ ਸਭ ਕੁਝ ਹੈ ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ।
ਨਾਮ ਬਿਨਾ ਜਨਮ ਬਿਰਥਾ ਜਾਏ।
ਪਾਰਸ ਵਾਲੇ ਸਿੱਖ ਦੀ ਵੀ ਐਵੇਂ ਸਾਖੀ ਹੈ। Guru_Gobind_Singh ਸਾਹਿਬ ਦੇ ਕੋਲੇ ਪਾਰਸ ਲਿਆਇਆ ਸੀ। ਜਦੋਂ ਘੇਰੇ ਵਿੱਚ ਮਹਾਰਾਜ ਸਾਹਿਬ ਦੀਆਂ ਫੌਜਾਂ ਸਨ, ਉਸ ਵੇਲੇ ਕਿਹਾ ਮੈਂ ਕੋਈ ਸੇਵਾ ਕਰਾਂ। ਗੁਰੂ ਮਹਾਰਾਜ ਸਾਹਿਬ ਜੀ ਨੇ ਉਹ ਪਾਰਸ ਦੀ ਵੱਟੀ ਨੂੰ ਸਰੋਵਰ 'ਚ ਸੁੱਟ ਦਿੱਤਾ ਸੀ। ਸਿੱਟਣ ਤੋਂ ਚਿੱਤ ਦਾ ਢਿੱਲਾ ਜਿਹਾ ਹੋ ਕੇ ਉਦਾਸ ਜਿਹਾ ਹੋਇਆ ਵੇਖ ਕੇ ਮਹਾਰਾਜ ਕਹਿੰਦੇ, ਸਿੱਖਾ ਉਦਾਸ ਕਿਉਂ ਹੈ? ਇਹ ਤਾਂ ਪੱਥਰ ਦੀ ਵੱਟੀ ਜਾਣ ਕੇ ਅਸੀਂ ਚਲਾਤੀ ਹੈ। ਕਹਿਣ ਲੱਗਾ, ਸੱਚੇ ਪਾਤਸ਼ਾਹ ਇਹ ਤਾਂ ਤਿੰਨ ਪੀੜ੍ਹੀਆਂ ਹੋ ਗਈਆਂ, ਮੈਂ ਸਾਂਭ ਕੇ ਰੱਖਦਾ ਸੀ, ਪਾਰਸ ਦੀ ਵੱਟੀ ਸੀ। ਇਸ ਪਾਰਸ ਦੀ ਵੱਟੀ ਨੂੰ ਤੁਸੀਂ ਮਹਾਰਾਜ ਦੀ ਕਦਰ ਨਹੀਂ ਕੀਤੀ। ਮਹਾਰਾਜ ਕਹਿੰਦੇ, ਸਿੱਖਾ ਪਹਿਲਾਂ ਦੱਸ ਦਿੰਦਾ। ਫਿਰ ਇਸ ਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਵੀ ਸਾਡਾ ਸਰੀਰ ਹੀ ਪਾਰਸ ਸਮਝ ਲੈ। ਜਦੋਂ ਇਉਂ ਕਿਹਾ ਸਿੱਖ ਨੂੰ ਸ਼ੰਕਾ ਹੈ, ਹਜ਼ੂਰ ਨੇ ਉਸ ਵੇਲੇ ਲਘੂ ਸ਼ੰਕਾ ਕਰਕੇ ਸਿੱਖ ਨੂੰ ਉਸੇ ਨੂੰ ਕਿਹਾ ਵੀ ਜਲ ਲਿਆ, ਹੱਥ ਧੋਣੇ ਹੈ। ਇਹ ਜਲ ਲੈ ਕੇ ਜਦੋਂ ਆਇਆ, ਵੇਖਿਆ ਧਰਤੀ ਸੋਨੇ ਦੀ ਬਣੀ ਹੋਈ, ਵੇਖ ਕੇ ਹੈਰਾਨ ਹੋ ਗਿਆ। ਪਰ ਦਿਲ ਵਿੱਚ ਉਸੇ ਪਾਰਸ ਦਾ ਅਫਸੋਸ ਰਿਹਾ ਕਿ ਮੇਰਾ ਪਾਰਸ ਐਵੇਂ ਗਿਆ। ਉਸ ਵੇਲੇ ਮਹਾਰਾਜ ਨੇ ਕਿਹਾ, ਚੰਗਾ ਸਿੱਖਾ ਸਰੋਵਰ 'ਚ ਵੜ ਕੇ ਆਪਦਾ ਪਾਰਸ ਜਾਣ ਕੇ ਕੱਢ ਲਿਆ। ਜਦੋਂ ਸਰੋਵਰ 'ਚ ਚੁੱਭੀ ਮਾਰੀ, ਪਾਰਸਾਂ ਦੇ ਢੇਰ ਲੱਗੇ ਵੇਖੇ। ਬਾਹਰ ਨਿਕਲ ਕੇ ਗੁਰੂ ਸਾਹਿਬ ਦੇ ਚਰਨ ਪਕੜ ਲਏ, ਆਪਦਾ ਪਾਰਸ ਨਾ ਸਮਝ ਸਕਿਆ ਮੇਰਾ ਕਿਹੜਾ ਹੈ। ਇਸੇ ਪ੍ਰਕਾਰ ਹੀਰਿਆਂ ਦੀ ਖਾਣ ਗੁਰੂ ਸਾਹਿਬ ਨੂੰ ਗੋਦਾਵਰੀ ਬਣਾ ਕੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਹੀਰੇ ਹੀ ਹੀਰੇ ਵਿਖਾਤੇ ਸੀ। ਹੀਰੇ ਘਾਟ ਦੇ ਅੰਦਰ ਨਗੀਨੇ ਘਾਟ ਦੇ ਉੱਤੇ ਸ਼ਾਹੂਕਾਰ ਨੂੰ ਨਗੀਨੇ ਹੀ ਨਗੀਨੇ ਵਿਖਾਤੇ ਸੀ। ਇਹ ਸਤਿਗੁਰਾਂ ਦੇ ਅਚਰਜ ਕੌਤਕ ਹੈ, ਜਿਵੇਂ ਚਾਹਣ ਕਰ ਸਕਦੇ ਆ।
ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ, ਕਰੋੜਾਂ ਦੀ ਗਿਣਤੀ ਉਹਨਾਂ ਨੇ ਦੌਲਤ ਪਾਈ ਹੋਈ ਹੈ।
ਨਾਮ ਬਿਨਾ ਜਨਮ ਬਿਰਥਾ ਜਾਏ।
ਜੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਹਨ, ਉਹਨਾਂ ਦਾ ਜਨਮ ਸਾਰਾ ਵਿਅਰਥ ਹੀ ਜਾ ਰਿਹਾ ਹੈ।
ਤਿਸ ਸਾਲਾਹੀ ਜਿਸ ਹਰ ਧਨ ਰਾਸ।
ਇਹ ਭਾਈ ਉਸ ਸਤਿਗੁਰੂ ਦੀ ਸਿਫਤ ਕਰੀਏ ਜਿਨ੍ਹਾਂ ਦੇ ਪਾਸੋਂ ਹਰੀ ਦੇ ਨਾਮ ਰੂਪੀ ਧਨ ਦੀ ਰਾਸ ਪੂੰਜੀ ਪ੍ਰਾਪਤ ਹੁੰਦੀ ਹੈ, ਜਿਨ੍ਹਾਂ ਗੁਰਮੁਖਾਂ ਦੇ ਪਾਸ ਹੈ।
ਸੋ ਬੜ ਭਾਗੀ ਜਿਸ ਗੁਰ ਮਸਤਕ ਹਾਥ।
ਉਹ ਬਹੁਤ ਵੱਡਿਆਂ ਭਾਗਾਂ ਵਾਲਾ ਜਿਨ੍ਹਾਂ ਦੇ ਹੱਥ ਮੱਥੇ ਤੇ ਗੁਰੂ ਸਾਹਿਬ ਨੇ ਆਪਦਾ ਕਿਰਪਾ ਦਾ ਭਰਿਆ ਹੋਇਆ ਹੱਥ ਰੱਖਿਆ ਹੈ।
ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ।
ਜਿਸ ਮਹਾਂਪੁਰਖ ਦੇ ਪਾਸ ਹਿਰਦੇ 'ਚ ਨਾਮ ਹੈ, ਉਹਦੇ ਕਈ ਕਰੋੜ ਵਿਵੇਕ ਆਦਿਕਾਂ ਦੀਆਂ ਫੌਜਾਂ ਸਾਰੇ ਦੈਵੀ ਗੁਣ ਹਨਗੇ। ਬਾਹਰਲੀਆਂ ਫੌਜਾਂ ਦਾ ਵੀ ਉਹ ਮਾਲਕ ਹੈ, ਜੋ ਚਾਹੇ ਕਰ ਸਕਦਾ ਹੈ।
ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ।
ਜਿਸ ਦੇ ਹਿਰਦੇ 'ਚ ਨਾਮ, ਉਹ ਸਹਿਜੇ ਸੁਖ ਦਾ ਇੰਨਾ ਘਰ ਬਣ ਗਿਆ, ਸਹਿਜੇ ਸੁਖ ਵਾਲਾ ਹੋ ਗਿਆ ਹੈ।
ਜਿਸ ਨਾਮ ਹਿਰਦੈ ਸੋ ਸੀਤਲ ਹੁਆ।
ਜਿਸ ਦੇ ਹਿਰਦੇ 'ਚ ਮਹਾਰਾਜ ਦਾ ਅੰਮ੍ਰਿਤ ਨਾਮ ਹੈ, ਉਹਨਾਂ ਮਨ ਸੀਤਲ ਠੰਡਾ ਹੋ ਗਿਆ ਹੈ।
ਨਾਮ ਬਿਨਾ ਧ੍ਰਿਗ ਜੀਵਨ ਮੂਆ।
ਨਾਮ ਤੋਂ ਬਿਨਾਂ ਜਿਹੜਾ ਜਿਉਣਾ ਧਿਰਕਾਰ ਯੋਗ ਹੈ, ਉਹ ਪਰਮੇਸ਼ਰ ਤੋਂ ਵੱਲੋਂ ਮਰਿਆ ਹੋਇਆ, ਜਿਹਨੂੰ ਵਿਸਰ ਗਿਆ ਪਰਮੇਸ਼ਰ ਦਾ ਨਾਮ, ਵਾਰ-ਵਾਰ ਜੂਨਾਂ 'ਚ ਆ ਕੇ ਜੰਮਦਾ ਮਰਦਾ ਰਹਿੰਦਾ ਹੈ।
ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ।
ਜਿਸ ਪੁਰਖ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਹੈ, ਉਹ ਜਿਉਂਦਾ ਹੀ ਸਾਧ ਸੰਗਤ ਜੀ ਮੁਕਤ ਹੈ। ਉਹਨੂੰ ਜੀਵਨ ਮੁਕਤੀ ਦੀ ਪ੍ਰਾਪਤੀ ਹੋਈ ਹੈ। ਜੀਵਨ ਮੁਕਤ ਜਿਸ ਹਿਰਦੇ ਭਗਵੰਤ।
ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ।
ਜਿਸ ਪੁਰਖ ਦੇ ਹਿਰਦੇ 'ਚ ਨਾਮ, ਉਹਨੂੰ ਸਾਰੀਆਂ ਜੁਗਤੀਆਂ ਯੋਗ ਦੀਆਂ, ਜੱਗ ਦੀਆਂ ਅਤੇ ਵੇਦਾਂਤ ਸ਼ਾਸਤਰ ਦੇ ਸਾਧਨਾਂ ਦੀਆਂ ਅਤੇ ਤਤੁੰਗ ਦੇ ਸੋਧਨ ਦੀਆਂ ਸਾਰੀਆਂ ਜੁਗਤੀਆਂ ਉਹਨਾਂ ਨੂੰ ਆਉਂਦੀਆਂ। ਜਿਸ ਪੁਰਖ ਦੇ ਹਿਰਦੇ 'ਚ ਨਾਮ ਹੈ, ਕੋਈ ਕਮੀ ਨਹੀਂ ਹੈ।
ਜਿਸ ਨਾਮ ਹਿਰਦੈ ਤਿਨ ਨਉ ਨਿਧ ਪਾਈ।
ਜਿਨ੍ਹਾਂ ਪੁਰਖਾਂ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਹੈ, ਉਹ ਨਵੇਂ ਨਿਧੀਆਂ ਆਸਨ ਬਸਨ ਭੂਖ ਆਂਕਰ ਪੁਨ ਦਾਸੀ ਦਾਸ ਗੁਲਾਮ ਚੌਪਾਏ ਰਫਾਏ ਜਾਨੀਏ ਜੇ ਨੌ ਨਿਧ ਕੇ ਨਾਮ ਤੇ ਪਦਮ ਮਹਾਪਦਮ ਆਦਿਕ ਸਾਰੀਆਂ ਨਿਧੀਆਂ ਨੌ ਨਿਧੀਆਂ ਉਹਨਾਂ ਨੂੰ ਪਾ ਲਈਆਂ ਹਨ।
ਨਵਾਂ ਗੋਲਕਾਂ ਦੀ ਆਧਾਰ ਰੂਪ ਚੇਤਨ ਦੀ ਪ੍ਰਾਪਤੀ ਉਹਨੇ ਕੀਤੀ ਹੈ।
ਨਾਮ ਬਿਨਾ ਭਰਮ ਆਵੈ ਜਾਈ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਭਰਮ 'ਚ ਪਿਆ ਹੋਇਆ ਜੀਵ ਆਉਂਦਾ ਜਾਂਦਾ ਵਾਰ-ਵਾਰ ਜੂਨਾਂ ਵਿੱਚ ਭਰਮ ਦਾ ਹਲਦੀਆਂ ਟਿੰਡਾਂ ਦੀ ਨਿਆਈ।
ਜਿਸ ਨਾਮ ਹਿਰਦੈ ਸੋ ਬੇਪਰਵਾਹ।
ਜਿਸ ਪੁਰਖ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਵਸਿਆ ਹੋਇਆ ਹੈ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਬੇਖਾਸ਼ ਹੋ ਗਿਆ, ਕਿਸੇ ਦੀ ਖੁਸ਼ਾਮਦ ਕਰਨ ਦੀ ਲੋੜ ਨਹੀਂ। ਚੁੱਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ।
ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਉਹਨੂੰ ਸਦਾ ਵਾਸਤੇ ਲਾਭ ਹੈ, ਘਾਟਾ ਨਹੀਂ ਕਦੇ ਉਹਨਾਂ ਨੂੰ ਆਉਂਦਾ। ਇਹ ਹੋਰ ਵਣਜ ਵਪਾਰ ਜਿਤਨੇ ਕਰੀਏ ਉਹਨਾਂ 'ਚ ਲਾਭ ਘਾਟਾ ਬਣਿਆ ਰਹਿੰਦਾ ਹੈ, ਇਸ 'ਚ ਸਦਾ ਹੀ ਲਾਭ ਹੈ ਜੀਵਨ ਮੁਕਤੀ ਦਾ।
ਜਿਸ ਨਾਮ ਹਿਰਦੈ ਤਿਸ ਬੜ ਪਰਵਾਰਾ।
ਜਿਨ੍ਹਾਂ ਪੁਰਖਾਂ ਦੇ ਹਿਰਦੇ 'ਚ ਨਾਮ ਹੈ, ਉਹ ਵੱਡੇ ਦੇਵੀ ਸੰਪਦਾ ਪਰਿਵਾਰ ਵਾਲੇ ਸਤ ਸੰਤੋਖ ਜਿਨ੍ਹਾਂ ਦੇ ਭਰਾ ਹਨਗੇ। ਇਸੇ ਪ੍ਰਕਾਰ ਖਿਮਾ ਜਿਸ ਦੀ ਮਾਤਾ ਹੈ, ਇਹ ਵੱਡੇ ਪਰਿਵਾਰ ਵਾਲਾ ਹੈ। ਕਰੁਣਾ ਮੈਤਰੀ ਮੁੱਤਾ ਉਪੇਖਿਆ ਜਿਨ੍ਹਾਂ ਦੀਆਂ ਭੈਣਾਂ ਹਨਗੀਆਂ, ਇਸ ਪ੍ਰਕਾਰ ਉਹ ਵੱਡੇ ਪਰਿਵਾਰ ਵਾਲਾ ਹੈ, ਦੇਵੀ ਸੰਪਦਾ ਵਾਲਾ।
ਨਾਮ ਬਿਨਾ ਮਨਮੁਖ ਗਾਵਾਰਾ।
ਨਾਮ ਤੋਂ ਬਿਨਾਂ ਸਾਧ ਸੰਗਤ ਜੀ ਮਨਮੁਖ ਉਹ ਗਵਾਰ ਬਸਮਝੀ ਰਹਿੰਦਾ ਹੈ।
ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਵਸਿਆ, ਉਹਨਾਂ ਨਿਹਚਲ ਅਚਲ ਸਰੂਪ ਬ੍ਰਹਮ ਵਿੱਚ ਆਸਨ ਸਥਿਤੀ ਪਾਈ ਹੈ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਈ।
ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਹੈ, ਉਹ ਸਰੂਪ ਰੂਪੀ ਤਖਤ 'ਚ ਨਿਵਾਸ ਕਰਦੇ ਸਥਿਤ ਹੋਏ ਹਨ, ਮਿਲੇ ਹੋਏ ਹਨ।
ਜਿਸ ਨਾਮ ਹਿਰਦੈ ਸੋ ਸਾਚਾ ਸਾਹੁ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਆ, ਸੱਚੇ ਸ਼ਾਹੂਕਾਰ ਹਨ, ਉਹਨਾਂ ਦੇ ਪਾਸ ਨਾਮ ਦੀ ਦਾਤ ਹੈ।
ਨਾਮਹੀਨ ਨਾਹੀ ਪਤ ਵਿਸਾਹੁ।
ਜੋ ਪੁਰਖ ਨਾਮ ਤੋਂ ਹੀਣ ਹੈ, ਉਹਦੀ ਪਤ ਇੱਜ਼ਤ ਵੀ ਨਹੀਂ ਇਸ ਲੋਕ ਵਿੱਚ, ਤੇ ਉਹਦਾ ਭਰੋਸਾ ਵੀ ਕੋਈ ਨਹੀਂ ਕਰਦਾ ਹੈ। ਨਾ ਉਹਦੀ ਇੱਜ਼ਤ ਪਰਲੋਕ ਵਿੱਚ ਹੈ, ਨਾ ਉਹ ਵਿਸ਼ਵਾਸ ਉਹਨੂੰ ਪਰਮੇਸ਼ਰ ਤੇ ਆਪ ਹੈ।
ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ ਸਾਧ ਸੰਗਤ ਜੀ, ਉਹ ਸਾਰਿਆਂ ਵਿੱਚ ਜਾਣਿਆ ਗਿਆ ਹੈ, ਉਹ ਲੁਕਿਆ ਛਿਪਿਆ ਨਹੀਂ। ਧਰੂ ਪ੍ਰਹਿਲਾਦ ਆਦਿਕਾਂ ਨੂੰ ਸਾਰੇ ਹੀ ਜਾਣਦੇ ਆ। ਜਿਵੇਂ
ਜਿਸ ਨਾਮ ਹਿਰਦੈ ਸੋ ਪੁਰਖ ਵਿਧਾਤਾ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਹੈ, ਉਹ ਪੁਰਖ ਵਿਧਾਤਾ ਦਾ ਸਰੂਪ ਹੈ। ਕਰਮਾਂ ਅਨੁਸਾਰ ਜੋ ਪੂਰਨ ਪਰਮੇਸ਼ਰ ਫਲ ਦੇਣ ਵਾਲਾ ਹੈ।
ਜਿਸ ਨਾਮ ਹਿਰਦੈ ਸੋ ਸਭ ਤੇ ਉੱਚਾ।
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦਾ ਨਾਮ ਹੈ, ਉਹ ਸਭ ਤੇ ਉੱਚਾ, ਸਭ ਤੇ ਸੁੱਚਾ। ਜਾ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ, ਸਾਰਿਆਂ ਤੋਂ ਉੱਚਾ ਹੈ। ਉਹਨਾਂ ਦੀ ਰੀਸ ਦੇਵਤੇ ਆਦਿਕ, ਮਨੁੱਖ ਆਦਿਕ ਹੋਰ ਕੋਈ ਵੀ ਕਰ ਨਹੀਂ ਸਕਦਾ ਹੈ।
ਨਾਮ ਬਿਨਾ ਭ੍ਰਮ ਜੋਨੀ ਮੂਚਾ।
ਮਹਾਰਾਜ ਦੇ ਨਾਮ ਤੋਂ ਬਿਨਾਂ ਜੀਵ ਜੂਨਾਂ 'ਚ ਭਰਮਦਾ ਰਹਿੰਦਾ ਹੈ, ਮੂਚਾ ਬਹੁਤੀਆਂ ਜੂਨਾਂ 'ਚ ਭਰਮਦਾ ਹੈ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ।
ਮੂਚਾ ਕੱਟਿਆ ਜਾਂਦਾ, ਵਾਰ-ਵਾਰ ਜੂਨਾਂ 'ਚ ਮਾਰਿਆ ਜਮਾਇਆ ਜਾਂਦਾ ਹੈ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ।
ਜਿਸ ਪੁਰਖ ਦੇ ਹਿਰਦੇ 'ਚ ਨਾਮ ਹੈ ਉਹਦਾ ਪਹਾਰਾ ਪ੍ਰਤਾਪ ਪ੍ਰਗਟ ਹੈ, ਪਹਾਰਾ ਪਸਾਰੇ ਵਿੱਚ ਉਹ ਪ੍ਰਗਟ ਹੈ, ਉਹਦਾ ਜਸ ਲੁਕਿਆ ਛਿਪਿਆ ਨਹੀਂ ਹੈ। ਉਹ
ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਹੈ ਸਾਧ ਸੰਗਤ ਜੀ, ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਜਿਹੜਾ ਹੈ ਮਿਟ ਗਿਆ ਹੈ।
ਜਿਸ ਨਾਮ ਹਿਰਦੈ ਸੋ ਪੁਰਖ ਪਰਵਾਨ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਉਹ ਪੁਰਖ ਪ੍ਰਮਾਣਿਕ ਸਫਲੇ ਹਨ ਸੰਸਾਰ ਵਿੱਚ।
ਨਾਮ ਬਿਨਾ ਫਿਰ ਆਵ ਨ ਜਾਣ।
ਮਹਾਰਾਜ ਦੇ ਨਾਮ ਤੋਂ ਬਿਨਾਂ ਤਰਕਾਰ ਹੈ, ਜਨਮ ਧਾਰ ਕੇ ਆਏ ਦਾ ਤੇ ਜਾਣ ਦਾ, ਜੰਮਣ ਮਰਨ ਵਿੱਚ ਵੀ ਤਰਕਾਰ ਯੋਗ ਹੈ। ਉਹ ਜੀਵਨ ਆਇਆ ਸੀ, ਆਉਣਾ ਵੀ ਉਹਦਾ ਨਿਸਫਲ ਹੈ ਅਤੇ ਜਾਣਾ ਵੀ ਉਹਦਾ ਨਿਸਫਲ ਹੈ। ਇਉਂ ਆਇਆ ਸਫਲਤਾ ਹੂੰ ਕੋ ਗਨੀਏ, ਜਾਸ ਰਸਨ ਹਰ ਹਰ ਜਸ ਭਨੀਏ।
ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ।
ਉਹਨਾਂ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਪਾਇਆ ਹੈ, ਜਿਨ੍ਹਾਂ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾਲੂ ਹੋਏ ਹਨ।
ਸਾਧ ਸੰਗਤ ਮਹਿ ਲਖੇ ਗੋਪਾਲ। ਸਾਧ ਸੰਗਤ ਮਹਿ ਲਖੇ ਗੋਪਾਲ।
ਸਾਧ ਸੰਗਤ 'ਚ ਮਿਲ ਕਰਕੇ ਉਹ ਪ੍ਰਿਥਵੀ ਦੇ ਪਾਲਕ ਨੂੰ ਲਖ ਲਿਆ, ਜਾਣ ਲਿਆ ਹੈ ਉਹਨਾਂ ਨੇ।
ਆਵਨ ਜਾਨ ਰਹੇ ਸੁਖ ਪਾਇਆ।
ਉਹ ਸਾਧ ਸੰਗਤ ਜੀ ਆਉਣ ਜਾਣ ਤੋਂ, ਜੰਮਣ ਮਰਨ ਤੋਂ ਰਹਿਤ ਹੋ ਗਏ, ਅਵਿਨਾਸੀ ਸੁਖ ਨੂੰ ਪਾ ਲਿਆ ਹੈ।
ਕਹੋ ਨਾਨਕ ਤਤੈ ਤਤ ਮਿਲਾਇਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਆ, ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ, ਅਗਨੀ 'ਚ ਅਗਨੀ ਮਿਲ ਜਾਂਦੀ ਹੈ, ਇਸੇ ਪ੍ਰਕਾਰ ਤਤ ਸਰੂਪ ਜੋ ਤੁਮ ਪਦ ਦਾ ਲੱਖ ਅਰਥ ਰੂਪ ਹੈ, ਉਹਦੇ ਤਾਈਂ ਤਤ ਜੋ ਲੱਖ ਅਰਥ ਰੂਪ, ਤਤ ਪਦ ਦਾ ਲੱਖ ਅਰਥ ਰੂਪ ਹੈ, ਉਹਦੇ 'ਚ ਮੇਲ ਲਿਆ, ਏਕਤਾ ਕਰ ਦਿੱਤੀ ਮਹਾਰਾਜ ਸਾਹਿਬ ਜੀ ਨੇ।
ਭੈਰੋ।
ਪਰਤਕ ਜੋਤ ਜਿਹੜੀ ਸੀ ਉਹ ਦ્વੈਤ ਆਨੰਦ ਵਿੱਚ ਮਿਲ ਗਈ।